ਓ ਉਰੇ ਆਓ ਉਰੇ। ਓ ਚਿੱਟ ਕਪੜੀਆ ਜੇ ਤੂੰ ਆ ਜਾ।
ਹਾਂਜੀ।
ਉਹ ਆਹ ਜਗ੍ਹਾ 'ਚ ਥੋੜੇ ਥੋੜੇ ਬੁਲਬੁਲੇ ਜਿਹੇ ਉੱਠ ਰਹੇ ਨੇ ਤੇ ਪਾਣੀ ਥੱਲੇ ਨੂੰ ਜਾ ਰਿਹਾ।
ਤੇਰੀ ਭੈਣ ਨੂੰ ਗੜੀ ਕੀ ਲੱਗਦਾ।
ਕੀ ਕਹਿਣਾ ਓਏ?
ਕੁਛ ਨਹੀਂ ਜਨਾਬ।
ਕਹਿੰਦਾ ਤਾਂ ਹੈਗਾ ਦੀ ਕੁਛ, ਚੁੱਪ ਕਰ ਗਿਆ।
ਅੱਛਾ, ਉਹ ਤਾਂ ਜੀ ਪਾਈਪ ਲਾਈਨ ਦੱਬੀ ਦੀ ਐਤਕੀ, ਮਾੜਾ ਮੋਟਾ ਕਿਤੇ ਲੀਕ ਲੂਕ ਹੋ ਰਹੀ ਹੈ ਮੈਨੂੰ ਲੱਗਦਾ ਇੱਥੋਂ।
ਪਾਈਪਲਾਈਨ ਦੱਬੀ ਆ ਕਿ ਕਿਤੇ ਲਾਹਣ ਤਾਂ ਨਹੀਂ ਦੱਬਿਆ ਹੋਇਆ ਇੱਥੇ?
ਨਾ ਨਾ ਜੀ, ਸਾਡੇ ਤਾਂ ਦੋਵੇਂ ਭਾਈ ਤੋਂ ਕੋਈ ਪੀਂਦਾ ਵੀ ਨਹੀਂ ਹੈਗਾ, ਅਸੀਂ ਲਾਣ ਵਾਲੇ ਕਿੱਥੇ ਆ।
ਸ਼ਕਲੋਂ ਤਾਂ ਨਹੀਂ ਲੱਗਦੇ ਤੁਸੀਂ ਇਹੋ ਜਿਹੇ।
ਉਹ ਪਤਾ ਕੀ ਹੈ, ਕੋਈ ਕਮੀ ਰਹਿ ਗਈ ਆ। ਦੇਖੋ ਉੱਥੋਂ ਵੀ ਮਾੜਾ ਮਾੜਾ ਬੁਲਬੁਲੇ ਤਾਂ ਉੱਥੇ ਵੀ ਉੱਠਦੇ ਨੇ ਜੀ। ਆਹ ਨੱਕਾ ਕੱਢਤਾ ਤੀ ਇੱਥੇ, ਉਹ ਉੱਥੇ ਤੱਕ ਜਾਂਦੀ ਆ।
ਜੇ ਕਿਤੇ ਕੋਈ ਕਮੀ ਪੇਸ਼ੀ ਨਿਕਲਿਆ ਹੀ ਨਾ, ਮੈਂ ਸਾਲਿਓ ਤੁਹਾਡਾ ਚੰਮ ਪੱਟ ਦੂੰ ਉੱਪਰੋਂ ਉੱਪਰੋਂ।
ਨਹੀਂ ਨਹੀਂ, ਇਹੀ ਜਿਹੀ ਗੱਲ ਨਹੀਂ ਹੋ ਸਕਦੀ।
ਚੱਲ ਉੱਥੇ ਬੈਠ ਕੇ ਗੱਲ ਕਰਦੇ ਆ ਜਿਹੜੀ ਹੋਰ ਕਰਨ ਵਾਲੀ ਅਸਲ। ਚੱਲ ਉੱਥੇ।